ਮੈਂ ਪੂਰੇ ਨੰਬਰ ਦੇਵਾਂਗੀ।
ਪੰਜਾਬ ਦੇ ਪੋਲੀਟੀਕਲ ਸਿਨੈਰੀਓ ਬਾਰੇ ਕੀ ਕਹੋਗੇ? ਇੱਕ ਪਾਸੇ ਕਾਂਗਰਸ ਹੈ, ਅਕਾਲੀ ਦਲ, ਬੀਜੇਪੀ ਹੈ ਔਰ ਹੁਣ ਜਿਹੜਾ ਨਵਾਂ ਮਹਾਗਠਬੰਧਨ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਵੀ ਜ਼ਮੀਨ ਤਲਾਸ਼ ਰਹੀ ਹੈ ਫਿਰ ਤੋਂ। ਕੇਜਰੀਵਾਲ ਸਾਹਿਬ ਨੇ ਪੰਜਾਬ ਦਾ ਦੌਰਾ ਸ਼ੁਰੂ ਕੀਤਾ।
ਇਹ ਸਾਰੇ ਕਾਂਗਰਸ ਦੀ ਸਾਜ਼ਿਸ਼ਾਂ ਹੈਗੀਆਂ। ਮੈਂ ਸ਼ੁਰੂ ਤੋਂ ਕਹਿੰਦੀ ਰਹੀ ਹਾਂ, ਭਾਵੇਂ ਪੰਜਾਬ 'ਚ ਪੀਪੀਪੀ ਵਰਗੀ ਪਾਰਟੀ ਪੈਦਾ ਹੁੰਦੀ ਹੈ, ਉਹ ਕਾਂਗਰਸ ਪੈਦਾ ਕਰਦੀ ਹੈ, ਵਿੱਚੇ ਕਾਂਗਰਸ ਦੇ ਨਾਲ ਬਾਅਦ ਨੂੰ ਰਲ ਜਾਂਦੀ ਹੈ। ਭਾਵੇਂ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਦੋਨਾਂ ਨੇ ਰਲ ਕੇ ਅਕਾਲੀ ਦਲ ਨੂੰ ਸਰਕਾਰ ਨੂੰ ਹਟਾਉਣ ਵਾਸਤੇ ਦੋਨਾਂ ਨੇ ਸਾਜ਼ਿਸ਼ ਰਚ ਕੇ ਇਕੱਠੇ ਹੋ ਕੇ ਇਹਨਾਂ ਨੇ ਅਕਾਲੀ ਦਲ ਨੂੰ ਹਟਾਇਆ। ਤੇ ਉਹਦੇ ਬਾਅਦ ਵੀ ਹੁਣ ਪਿਛਲੇ 2 ਸਾਲਾਂ 'ਚ ਦੇਖ ਲਓ, ਭਾਵੇਂ ਆਮ ਆਦਮੀ ਦੇ 4 ਟੁਕੜੇ ਹੋ ਗਏ, ਲੇਕਿਨ ਕੋਈ ਸਰਕਾਰ ਦੇ ਖਿਲਾਫ ਨਹੀਂ, ਅਜੇ ਵੀ ਅਕਾਲੀ ਦਲ ਨੂੰ ਹੀ ਭੰਡੀ ਜਾ ਰਹੇ ਆ। ਬਈ ਸਾਡੀ ਤਾਂ ਸਰਕਾਰ ਹੈ ਨਹੀਂ, ਹੁਣ ਤਾਂ ਜ਼ਿੰਮੇਵਾਰੀ ਜਿਹਦੀ ਹੈ ਉਹਨੂੰ ਭੰਡੋ ਤੁਸੀਂ। ਜਦ ਨਾ ਕਿਸਾਨਾਂ ਦੀ ਗੱਲ ਹੁੰਦੀ ਹੈ, ਨਾ ਬੇਅਦਬੀਆਂ ਦੀ ਗੱਲ ਹੁੰਦੀ ਹੈ, ਨਾ ਜਿਹੜੇ ਗਰੀਬ ਬੱਚਿਆਂ ਤੇ ਉਹਨਾਂ ਨੂੰ ਵਰਦੀਆਂ ਤਾਂ ਹੀ ਨਹੀਂ ਮਿਲੀਆਂ ਹੈਗੀਆਂ। ਇਸ ਠੰਡ ਦੇ ਮੌਸਮ 'ਚ ਹਰੇਕ ਦਬਕਾ ਦੁਖੀ ਹੈਗਾ। ਆਟੇ ਦਾਲ ਦੇ ਕਾਰਡ ਕੱਟੇ ਗਏ, ਕਿਸੇ ਨੂੰ ਸ਼ਗਨ ਦੀ ਸਕੀਮ ਨਹੀਂ ਮਿਲੀ, ਬੁੜਿਆਂ ਦੇ ਪੈਨਸ਼ਨ ਕੱਟੇ ਗਏ ਨੇ, ਕਿਸਾਨ ਖੁਦਕੁਸ਼ੀ ਕਰ ਰਹੇ, ਨਸ਼ਾ ਇੰਨਾ ਵੱਧ ਗਿਆ, ਲੇਕਿਨ ਤੁਸੀਂ ਕਦੇ ਸੁਣਿਆ ਕਿ ਆਮ ਆਦਮੀ ਸਰਕਾਰ ਦੇ ਖਿਲਾਫ ਧਰਨੇ 'ਚ ਬੈਠੀ? ਅਜੇ ਵੀ ਇਹਨਾਂ ਦੀ ਗੱਲਾਂ ਅਕਾਲੀ ਦਲ। ਸੋ ਇਹ ਬਿਲਕੁਲ ਫੇਲ ਸਰਕਾਰ। ਮਹਾਗਠਬੰਧਨ ਵੀ ਕਾਂਗਰਸ ਦਾ ਇੱਕ ਹਥਿਆਰ ਹੈਗਾ ਅਕਾਲੀ ਦਲ ਦੀ ਵੋਟ ਨੂੰ ਕਮਜ਼ੋਰ ਕਰਨ ਵਾਸਤੇ, ਭਾਜਪਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ। ਤੇ ਮੈਂ ਤਾਂ ਸਮਝਦੀ ਹਾਂ ਕਿ ਲੋਕਾਂ ਨੇ ਇਹਨਾਂ ਦੀ ਇਹ ਚਾਲਾਂ ਨੂੰ ਦੇਖ ਲਿਆ ਹੈਗਾ ਤੇ ਹੁਣ ਲੋਕ ਸਭਾ 'ਚ ਮੂੰਹ ਤੋੜ ਜਵਾਬ ਦੇਣਗੇ।
ਭਗਵੰਤ ਮਾਨ ਜੀ ਕਹਿੰਦੇ ਜੀ ਮੈਂ ਹੁਣ ਹਮੇਸ਼ਾ ਵਾਸਤੇ ਸ਼ਰਾਬ ਛੱਡ ਚਲੋ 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 ਚਲੋ।
ਚਲੋ, thank you ਵੀਰ ਜੀ। ਵੀਰ ਜੀ, thank you.
Bhagwant Mann ਜੀ ਨੇ ਮਾਨ ਕਮਾਇਆ ਹੈ ਕਿ ਇਕੱਲੇ ਇੱਕ ਇਹੋ ਜਿਹੇ ਮੈਂਬਰ ਆਫ ਪਾਰਲੀਮੈਂਟ ਨੇ ਜਿਨ੍ਹਾਂ ਨੂੰ ਸਾਰੀ ਪਾਰਟੀਆਂ ਦੀ ਕਮੇਟੀ ਨੇ ਸ਼ਰਾਬੀ ਕਰਾਰ ਦੇ ਕੇ ਇਹਨਾਂ ਨੂੰ ਪਾਰਲੀਮੈਂਟ ਤੋਂ ਬਾਹਰ ਕੀਤਾ, ਤੇ ਜਦ ਮੂੰਹ ਖੋਲਦੇ ਨੇ ਲੋਕੀ ਆਪਣਾ ਮੱਥਾ ਠੋਕਦੇ ਨੇ ਤੇ ਪੁੱਛਦੇ ਨੇ ਇਹ ਕਿੱਥੋਂ ਆ ਗਿਆ। ਸੋ ਇਹਨਾਂ ਨੇ ਹੁਣ ਸ਼ਰਾਬ ਛੱਡਦੀ, ਇਹ ਤਾਂ ਸਮਾਂ ਹੀ ਦੱਸੂਗਾ। ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਤੋਂ ਕੁਛ ਛੱਡਿਆ। ਹਾਂ, ਹੁਣ ਇਹ ਇਲੈਕਸ਼ਨਾਂ ਦੇ ਕਰਕੇ ਹੁਣ ਇਹਨਾਂ ਨੂੰ ਸ਼ਰਾਬ ਛੱਡਣ ਦੀ ਯਾਦ ਆਈ ਹੈਗੀ, ਤੇ 5 ਸਾਲ ਕੀ ਕਰਦੇ ਰਹੇ ਉਸ ਤੋਂ ਪਹਿਲੇ ਕਿਵੇਂ ਨਹੀਂ ਯਾਦ ਆਈ, ਇਹ ਤਾਂ ਉਹੀ ਦੱਸ ਸਕਦੇ ਨੇ। ਸੋ ਮੈਂ ਕੀ ਕਰਾਂ, ਜੋ ਮਰਜ਼ੀ ਕਰਨ।
ਨੇ ਤੁਸੀਂ ਆਪਣੀ ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਹੋ?
ਦੇਖੋ, ਹਰੇਕ ਸੋਚਦਾ ਕਿ ਉਹਨਾਂ ਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ, ਲੇਕਿਨ ਲੋਕੀ ਚਾਹੁੰਦੇ ਨੇ ਕਿ ਵਿਕਾਸ ਹੋਏ, ਲੋਕੀ ਚਾਹੁੰਦੇ ਨੇ ਭ੍ਰਿਸ਼ਟਾਚਾਰ ਨਾ ਹੋਏ, ਲੋਕੀ ਚਾਹੁੰਦੇ ਨੇ ਕਿ ਸਾਡੀ ਸਰਕਾਰ ਸਾਨੂੰ ਸਹੂਲਤਾਂ ਦੇਣ ਜਿਹਦੇ ਨਾਲ ਸਾਡੀ ਤਕਲੀਫਾਂ ਘਟਣ। ਮੈਂ ਇਹਨਾਂ ਸਾਰੇ ਪੈਰਾਮੀਟਰਸ 'ਚ ਮੈਂ ਕਹਿ ਸਕਦੀ ਹਾਂ ਕਿ ਮੋਦੀ ਸਾਹਿਬ ਨੇ ਬਿਲਕੁਲ ਕਰਪਸ਼ਨ ਫ੍ਰੀ ਸਰਕਾਰ ਦਿੱਤੀ ਹੈਗੀ। ਇਹੋ ਜਿਹੀ ਸਕੀਮਾਂ ਲੈ ਕੇ ਆਏ ਨੇ ਜਿਹਦੇ ਨਾਲ ਗਰੀਬ ਤੋਂ ਗਰੀਬ, ਜਿਹਦੇ ਬਾਰੇ ਬਹੁਤ ਸਾਰੀ ਗੱਲਾਂ ਹੁੰਦੀਆਂ ਸੀਗੀਆਂ, ਲੇਕਿਨ ਉਹਨਾਂ ਨੂੰ ਭਾਵੇਂ ਮਕਾਨ ਦੀ ਗੱਲ, ਭਾਵੇਂ ਲੈਟਰੀਨ ਦੀ ਗੱਲ, ਭਾਵੇਂ ਬਿਜਲੀ, ਪਾਣੀ, ਸੜਕ, ਇਹ ਸਾਰੀ ਚੀਜ਼ਾਂ ਦੀ ਗੱਲਾਂ ਹੁੰਦੀਆਂ ਸੀ, ਲੇਕਿਨ ਇਹਨਾਂ ਤਾਈਂ ਗੈਸ ਸਿਲੰਡਰ ਤਾਈਂ ਪਹੁੰਚਾਉਣ ਦਾ ਕੰਮ ਵੀ ਮੋਦੀ ਸਾਹਿਬ ਨੇ ਕੀਤਾ। ਕਿਸਾਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕੀਤਾ ਜਾਏ, 1.5 ਗੁਣਾ ਫਸਲਾਂ ਦਾ ਮੁੱਲ ਕਰਾਇਆ ਜਾਏ, ਇਹ ਵੀ ਬਹੁਤ ਸਰਕਾਰਾਂ ਕਹਿੰਦੇ ਸੀ, ਇਹ ਮੋਦੀ ਸਾਹਿਬ ਨੇ ਕਰਕੇ ਦਿੱਤਾ। ਸੋ ਮੈਂ ਕਹਿ ਸਕਦੀ ਹਾਂ ਭਾਵੇਂ ਵਿਕਾਸ ਅਸੀਂ ਸੜਕਾਂ ਦੇਖ ਲਈਏ, ਅਸੀਂ ਬਿਜਲੀ ਦੇਖ ਲਈਏ, ਅਸੀਂ ਨਹਿਰੀ ਨਹਿਰਾਂ 'ਚ ਸੁਧਾਰ ਦੇਖ ਲਈਏ, ਹਰ ਪੱਖੋਂ ਮੋਦੀ ਸਾਹਿਬ ਨੇ ਵਿਕਾਸ ਵੀ ਕੀਤਾ ਹੈਗਾ, ਸਹੂਲਤਾਂ ਗਰੀਬਾਂ ਤਾਈਂ ਵੀ ਪਹੁੰਚਾਇਆ ਤੇ ਹਰ ਵਰਗ ਨੂੰ, ਖਾਸ ਤੌਰ ਤੇ ਗਰੀਬ ਵੱਲ ਖਾਸ ਧਿਆਨ ਦਿੱਤਾ ਹੈਗਾ। ਤੇ ਬਹੁਤ ਹੀ ਇਤਿਹਾਸਿਕ ਫੈਸਲੇ, ਜਿਵੇਂ ਰਿਜ਼ਰਵੇਸ਼ਨ ਜਨਰਲ ਕੈਟਾਗਰੀ ਦੇ ਗਰੀਬਾਂ ਵਾਸਤੇ ਇੱਕ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਅਕਸਰ ਸਾਡੇ ਤੋਂ ਵੀ ਆਹੀ ਪੁੱਛਦੇ ਸੀ ਕਿ ਸਾਡੇ ਤੋਂ ਤਾਂ ਐਸੀਆਂ ਤੋਂ ਵੀ ਮਾੜੇ ਹਾਲ ਨੇ, ਲੇਕਿਨ ਸਾਡੇ ਵਾਸਤੇ ਕੋਈ ਰਿਜ਼ਰਵੇਸ਼ਨ ਨਹੀਂ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ ਕਿ ਮੋਦੀ ਸਾਹਿਬ ਨੇ ਜਿਹੜੇ ਕੰਮ ਕੀਤੇ, 70 ਸਾਲ ਦੀ ਕਾਂਗਰਸ ਦੇ ਕੰਮ ਇੱਕ ਪਾਸੇ ਤੇ 5 ਸਾਲ ਮੋਦੀ ਸਾਹਿਬ ਦੇ ਕੰਮ ਇੱਕ ਪਾਸੇ, ਮੈਂ ਪੂਰੇ ਨੰਬਰ ਦੇਵਾਂਗੀ।
ਪੰਜਾਬ ਦੇ ਪੋਲੀਟੀਕਲ।